On air ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਰਸ਼ਾ। ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਕਿ tarantaran ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਨਹੀਂ ਰਹੇ ਡਾਕਟਰ ਸੋਹਲ ਜੋ ਹਨ, ਉਹਨਾਂ ਦਾ ਦੇਹਾਂਤ ਹੋ ਚੁੱਕਾ ਹੈ। ਲੰਮੇ ਸਮੇਂ ਤੋਂ, ਕਾਫੀ ਟਾਈਮ ਤੋਂ ਜੋ ਬਿਮਾਰ ਚੱਲ ਰਹੇ ਸਨ। ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਜੋ ਦਾਖਲ ਕਰਵਾਇਆ ਗਿਆ ਸੀ, ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਨੇ। ਤਾਂ ਦੱਸ ਦਈਏ ਕਿ ਮਾਮਲਾ ਜੋ ਹੈ tarantaran ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਡਾਕਟਰ Kashmir Singh Sohal ਨਹੀਂ ਰਹੇ। tarantaran ਦੇ ਮੌਜੂਦਾ ਐਮਐਲਏ ਸਨ, ਪਰ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੇ ਸਨ, ਜਿਸ ਦੇ ਚੱਲਦਿਆਂ ਹੁਣ ਅੱਜ ਉਹਨਾਂ ਦਾ ਦੇਹਾਂਤ ਹੋ ਚੁੱਕਾ ਹੈ, ਅਕਾਲ ਚਲਾਣਾ ਹੋ ਚੁੱਕਾ ਹੈ। ਤਾਂ ਦੱਸ ਦਈਏ ਕਿ ਭਗਵੰਤ ਮਾਨ ਸਾਹਿਬ, CM Bhagwant Mann ਸਾਹਿਬ ਨੇ ਵੀ ਇੱਕ ਪੋਸਟ ਸਾਂਝੀ ਕਰਕੇ ਆਪਣਾ ਦੁੱਖ ਸਾਂਝਾ ਕੀਤਾ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਸੁਣ ਕੇ ਬੇਹੱਦ ਹੀ ਦੁੱਖ ਲੱਗਾ, ਡਾਕਟਰ ਸਾਹਿਬ ਪਾਰਟੀ ਦੇ ਬਹੁਤ ਹੀ ਮਿਹਨਤੀ ਤੇ ਜੁਝਾਰੂ ਆਗੂ ਸਨ। ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਦਿਲੋਂ ਹਮਦਰਦੀ ਹੈ। ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਰਿਵਾਰ ਸਮੇਤ ਚਾਹਣ ਵਾਲਿਆਂ ਨੂੰ ਭਾਣਾ ਮੰਨਣ ਦਾ ਹੌਸਲਾ ਹਿੰਮਤ ਬਖਸ਼ਣ। ਤੇ ਦੱਸ ਦਈਏ ਕਿ ਭਗਵੰਤ ਮਾਨ ਸਾਹਿਬ ਦੇ ਵੱਲੋਂ ਜੇ ਇਹ ਪੋਸਟ ਸਾਂਝੀ ਕਰਕੇ ਆਪਣਾ ਵੀ ਦੁੱਖ ਸਾਂਝਾ ਕੀਤਾ ਗਿਆ, ਉਹਨਾਂ ਨੇ ਦੁੱਖ ਸਾਂਝਾ ਕੀਤਾ ਹੈ ਪਰਿਵਾਰ ਦੇ ਨਾਲ। ਤੇ ਕਾਫੀ ਜ਼ਿਆਦਾ ਸਾਰੇ ਆਮ ਆਦਮੀ ਪਾਰਟੀ ਦੇ ਆਗੂ ਵੀ ਕਾਫੀ ਜ਼ਿਆਦਾ ਉਹਨਾਂ ਦੇ ਘਰ ਪਹੁੰਚੇ ਹਨ ਦੁੱਖ ਸਾਂਝਾ ਕਰਨ ਪਰਿਵਾਰ ਦੇ ਨਾਲ। ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਸੁਣ ਸਕਦੇ ਹੋ।
ਦੁਖਦਾਈ ਘਟਨਾ ਜਿਹੜੀ ਅੱਜ ਜਿਹੜੀ ਆ 11 ਵਜੇ ਸਾਨੂੰ ਜਿਹੜੀ ਆ ਸੁਣਨ ਚ ਆਈ ਆ ਕਿ ਡਾਕਟਰ ਸਾਹਿਬ ਉਹਨਾਂ ਦੀ ਡੈਥ ਜਿਹੜੀ ਆ ਫੋਰਟਿਸ ਹਸਪਤਾਲ ਅੰਮ੍ਰਿਤਸਰ ਹੋ ਗਈ ਹੈ। ਤੇ ਅਸੀਂ ਸਾਰੇ ਜਿਹੜੇ ਵਰਕਰ ਆ, ਉਹ ਟਾਈਮ ਤੋਂ ਜਦੋਂ ਸਾਨੂੰ ਪਤਾ ਲੱਗਾ, ਉਸੇ ਵੇਲੇ ਅਸੀਂ ਕੋਠੀ ਪਹੁੰਚੇ ਆ। ਤੇ ਮੈਂ ਤੇ ਆਨਾ ਵੀ ਜਿੰਨੇ ਵੀ ਹਲਕੇ ਦੇ ਸਾਡੇ ਵਰਕਰ ਨੇ, ਸਾਰੇ ਬੜੇ ਦੁੱਖ ਦੇ ਨਾਲ ਇਹਦੇ ਵਿੱਚ ਬੈਠੇ ਨੇ। ਤੇ ਅਸੀਂ
ਬਿਲਕੁਲ, ਤੁਸੀਂ ਕਿਸ ਤਰ੍ਹਾਂ ਕਿੰਨੇ ਕੁ ਵਜੇ ਇਹਨਾਂ ਦੀ ਡੈਥ ਹੋਈ ਹੈ ਤਾਂ
ਜੀ। ਹਾਂਜੀ।
ਵੇਖੋ ਜੀ, ਡਾਕਟਰ ਸਾਹਿਬ ਬਹੁਤ ਨਿੱਘੇ ਸੁਭਾਅ ਦੇ ਤੇ ਇੱਕ SMO retire ਹੋਏ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ MLA ਜਿਹੜੇ ਆ 22 ਦੇ ਵਿੱਚ MLA ਬਣੇ। ਮੈਂ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਿਹੜਾ 1993 ਤੋਂ ਜਾਣਦਾ। ਇਹਨਾਂ ਨੇ ਜਿਹੜੀਆਂ ਸੇਵਾਵਾਂ SMO ਦੇ ਦਿੱਤੀਆਂ, ਉਹਦੇ ਵਿੱਚ ਵੀ ਬੜਾ ਵਧੀਆ ਇਹਨਾਂ ਨੇ ਆਪਣਾ ਜਿਹੜਾ ਉਹ ਨਾਂ ਕਮਾਇਆ। ਉਹਦੇ ਵਿੱਚ ਵੀ ਬੇਦਾਗ ਇਹਨਾਂ ਨੇ ਨੌਕਰੀ ਜਿਹੜੀ ਆ ਜਦੋਂ ਕੀਤੀ ਆ ਤੇ ਰਿਟਾਇਰ ਹੋ ਕੇ ਆਏ। ਉਸ ਤੋਂ ਬਾਅਦ ਇਹਨਾਂ ਨੇ MLA ਦੀ ਜੋ ਸੀਟ ਲੜੀ ਆ, ਉਹ ਤੋਂ ਪਹਿਲਾਂ ਤੋਂ ਹੀ ਮੈਂ ਇਹਨਾਂ ਦੇ ਨਾਲ ਸੀ। ਇਹਨਾਂ ਨੇ MLA ਤੋਂ ਬਣਨ ਦੇ ਵਿੱਚ ਬਹੁਤ ਹੀ ਵਧੀਆ ਕੰਮ ਕੀਤੇ, ਪਾਰਦਰਸ਼ੀ ਕੰਮ ਕੀਤੇ, ਹਰ ਇੱਕ ਦੀ ਵਰਕਰ ਦੀ ਗੱਲ ਸੁਣੀ, ਹਰ ਇੱਕ ਦਾ ਨਿਆਂ ਕੀਤਾ। ਮੈਂ ਆਂਦਾ ਵੀ ਇਹੋ ਜਿਹੇ MLA ਜਿਹੜੇ ਆ ਉਹ ਨਹੀਂ ਮਿਲਣੇ।
ਕੈਂਸਰ ਦੇ ਨਾਲ ਪੀੜਤ ਸੀ?
ਇਹਨਾਂ ਦੀ ਪਿਛਲੇ ਸਮੇਂ 'ਚ ਸਾਲ ਕੁ ਤੋਂ ਕੈਂਸਰ ਦੀ ਬਿਮਾਰੀ ਜਿਹੜੀ ਆ ਉਹ ਇਹਨਾਂ ਨੂੰ ਘੇਰਿਆ ਸੀ ਤੇ ਪਰ ਵੇਖੋ ਫਿਰ ਵੀ ਡਾਕਟਰ ਹੀ, ਇਹਨਾਂ ਨੂੰ ਸਾਰਾ ਪਤਾ ਸੀ, ਪਰ ਇਹ ਬਿਮਾਰੀ ਜਿਹੜੀ ਆ ਉਹ ਇੰਨੀ ਕੁ ਜਿਹੜੀ ਆ ਉਹ ਹੋ ਗਈ ਜਿਹਨੇ ਇਹਨਾਂ ਦੀ ਜਾਨ ਜਿਹੜੀ ਆ ਉਹ ਲੈ ਲਈ।
ਅੰਮ੍ਰਿਤਸਰ ਐਡਮਿਟ ਸੀ ਹੁਣ?
ਹੁਣ ਇਹ ਵੇਲੇ ਜਿਹੜੇ ਉਹ ਅੰਮ੍ਰਿਤਸਰ ਕੋਲ ਜਿਹੜਾ ਹਸਪਤਾਲ ਆ, ਉੱਥੇ ਐਡਮਿਟ ਸੀ ਰਾਤ ਦੇ ਤੇ ਸਵੇਰੇ 11 ਵਜੇ ਇਹਨਾਂ ਦੀ ਡੈਥ ਹੋਈ।
ਫੋਰਡ ਡੈਥ ਹੋਈ।